Welcome ਬੇਟਾ to my channel So Easy Math. My dear students, ਅੱਜ ਆਪਾਂ Summer Holidays Homework ਦੋ ਹਜ਼ਾਰ ਪੱਚੀ class nine ਦਾ ਨੈਕਸਟ ਪਾਰਟ ਸੋਲਵ ਕਰਾਂਗੇ। ਇਹਦੇ ਬੇਟਾ ਮੈਂ ਪਹਿਲੇ ਤਿੰਨ ਪਾਰਟਸ ਅਪਲੋਡ ਕਰ ਚੁੱਕੀ ਹਾਂ। ਹੁਣ ਆਪਾਂ ਮੈਂ ਫੋਰਥ ਪਾਰਟ ਅਪਲੋਡ ਕਰਨ ਜਾ ਰਹੀ ਹਾਂ, ਜਿਸ ਦੇ ਵਿੱਚ ਆਪਾਂ ਨੇ Project Work ਨੂੰ ਹੱਲ ਕਰਨਾ ਹੈ। ਠੀਕ ਹੈ? ਇਹ ਹੈਗਾ ਆਪਣੇ ਕੋਲ to find the coordinates of the point and plot the coordinates of the point. ਆਪਾਂ ਨੇ ਬੇਟਾ ਜਿਹੜੇ coordinates ਨੇ ਉਹ ਫਾਈਂਡ ਆਊਟ ਕਰਨੇ ਨੇ ਬਿੰਦੂਆਂ ਦੇ ਤੇ ਉਹਨੂੰ ਆਪਾਂ ਪਲਾਟ ਵੀ ਕਰਨਾ ਹੈ। ਫਸਟ ਹੈਗਾ ਬੇਟਾ draw a design, object, creature and find the coordinates. ਕੋਈ ਮਰਜ਼ੀ ਇੱਕ ਡਿਜ਼ਾਇਨ ਬਣਾਓ, ਵਸਤੂ, ਜੀਵ ਬਣਾਓ ਤੇ ਉਹਦੇ ਨਿਰਦੇਸ਼ ਅੰਕ ਲੱਭੋ। How to draw, how to do the activity, ਇਹਨੂੰ ਕਿਵੇਂ ਕਰਾਂਗੇ? Take a graph paper and draw two perpendicular lines to obtain four quadrant. ਸਭ ਤੋਂ ਪਹਿਲਾਂ ਤੁਸੀਂ ਗ੍ਰਾਫ ਪੇਪਰ ਲੈ ਲੈਣਾ ਬੇਟਾ। ਤੁਹਾਨੂੰ ਮੈਂ ਇਹਦੇ ਵਿੱਚ ਸਾਰਾ ਬਣਾ ਕੇ ਦਿਖਾਉਂਗੀ, ਐਂਡ ਤੱਕ ਵੀਡੀਓਜ਼ ਧਿਆਨ ਨਾਲ ਸੁਣਨਾ। ਗ੍ਰਾਫ ਪੇਪਰ ਲੈ ਕੇ ਬੇਟਾ ਦੋ perpendicular lines ਡਰਾ ਕਰਨੀਆਂ ਨੇ। ਮੰਨ ਲਓ ਇਹ x ਆ, ਇਹ ਮਾਈਨਸ x ਆ, y ਆ, ਮਾਈਨਸ y, ਜਿਹਨੂੰ ਆਪਾਂ x ਧੁਰਾ ਤੇ y ਧੁਰਾ ਕਹਿੰਦੇ ਆ। X Axis, y Axis। ਇਹ ਕੀ ਨੇ? perpendicular। ਜਿੱਥੇ ਕੱਟਦੇ ਨੇ ਉਹ ਕੀ ਹੁੰਦਾ ਆਪਣੇ ਕੋਲ? Origin O। ਚਾਰ Quadrant ਬਣਦੇ ਨੇ, ਚਾਰ ਚੌਥਾਈਆਂ, first, second, third and fourth. ਠੀਕ ਹੈ ਜੀ? ਉਸ ਤੋਂ ਆਪਾਂ ਨੂੰ ਕਹਿਣਾ ਨੇ ਫਿਰ ਇਹਨਾਂ ਚੌਥਾਈਆਂ ਦੇ ਵਿੱਚ ਕੋਈ ਪਸੰਦ ਦਾ ਡਿਜ਼ਾਇਨ, ਜੀਵ ਜਾਂ ਵਸਤੂ ਬਣਾਉਣੀ ਆ, ਪਰ ਸਿੱਧੇ ਰੇਖਾਵਾਂ ਦੀ ਵਰਤੋਂ ਕਰਕੇ, ਓਨਲੀ straight lines. ਫਿਰ ਬੇਟਾ ਆਪਾਂ ਨੇ ਟੇਬਲ ਆ, ਇਹਨੂੰ ਕੰਪਲੀਟ ਕਰਨਾ ਆ, ਜਿਹੇ 'ਚ ਪੁਆਇੰਟ ਦੱਸਣਾ ਆ, ਭੁਜ, Abscissa, ਕੋਟੀ Ordinate, ਚੌਥਾਈ Quadrant, ਕੋਆਰਡੀਨੇਟ ਨਿਰਦੇਸ਼ਾਂਕ। Abscissa ਹੁੰਦੀ x ਦੀ ਵੈਲਿਊ, ਕੋਟੀ ਹੁੰਦੀ ਬੇਟਾ y ਦੀ ਵੈਲਿਊ। ਫਿਰ ਪ੍ਰਾਪਤ ਕੀਤੀ ਕਲਾਕ੍ਰਿਤੀ ਨੂੰ ਨੂੰ ਰੰਗਣ, ਉਹਦੇ ਵਿੱਚ ਰੰਗ ਵੀ ਭਰਨਾ ਆ। ਆ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ। ਮੈਂਨੇ ਇੱਕ ਡਰਾ ਕੀਤੀ ਆ, ਮੈਂਨੇ ਇੱਕ ਹੈਕਸਾਗਨ ਟਾਈਪ ਡਰਾ ਕੀਤੀ ਹੈ ਬੇਟਾ। ਠੀਕ ਹੈ? ਹੁਣ ਇਹਦੇ ਆਪਾਂ ਨਿਰਦੇਸ਼ ਅੰਕ ਫਾਈਂਡ ਆਊਟ ਕਰਨੇ ਆ। ਇਹ ਹੈਗਾ ਆਪਣੇ ਕੋਲ x, minus x, y axis ਤੇ ਮਾਈਨਸ y Axis। ਠੀਕ ਹੈ? ਤੁਸੀਂ ਨਾਮ ਦੇ ਲਓ ਬੇਟਾ, A point, B, C point, D, E point ਤੇ F। ਠੀਕ ਹੈ, ਇਹ ਤੁਹਾਡਾ ਬੇਟਾ ਫਸਟ Quadrant ਆ, ਇਹ ਸੈਕਿੰਡ, ਇਹ ਥਰਡ, ਇਹ ਫੋਰਥ। ਹੁਣ ਜਿਵੇਂ ਦੇਖੋ, ਇਹ ਕੀ ਹੈ? X Axis ਉੱਪਰ ਆ। ਇੱਥੇ x ਦੀ ਵੈਲਿਊ ਕਿੰਨੀ ਹੈ? ਅੱਠ। ਇਹਦੇ coordinates ਕਿੰਨੇ ਆ ਗਏ? ਅੱਠ, ਜ਼ੀਰੋ। ਠੀਕ ਹੈ, ਬਾਅਦ ਵਿੱਚ ਟੇਬਲ 'ਚ ਫਿਲ ਕਰਾਂਗੇ ਆਪਾਂ। B ਤੇ ਦੇਖੋ ਬੇਟਾ, x ਦੀ ਵੈਲਿਊ ਕਿੰਨੀ ਹੈ? ਚਾਰ, y ਕਿੰਨਾ ਆਪਣੇ ਕੋਲ? ਸੱਤ। X ਚਾਰ, y ਹੈਗਾ ਆਪਣੇ ਕੋਲ ਸੱਤ। C point ਦੇਖੋ, ਇਹ 'ਚ ਦੇਖੋ x ਦੀ ਵੈਲਿਊ ਕਿੰਨੀ ਹੈ ਆਪਣੇ ਕੋਲ? ਮਾਈਨਸ ਚਾਰ, y ਕਿੰਨਾ ਆਪਣੇ ਕੋਲ? ਸੱਤ। D point ਦੇਖੋ, x Axis ਤੇ ਆ, ਇਹ ਤੇ x ਦੀ ਵੈਲਿਊ ਕਿੰਨੀ ਹੈ? ਮਾਈਨਸ ਅੱਠ, Y ਕਿੰਨਾ ਆਪਣੇ ਕੋਲ? ਜ਼ੀਰੋ, D point. ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਬੇਟਾ E point, ਇੱਥੇ x ਦੀ ਵੈਲਿਊ ਕਿੰਨੀ ਹੈ? ਮਾਈਨਸ ਚਾਰ, y ਕਿੰਨਾ? ਮਾਈਨਸ ਸੱਤ, ਜਿਹੜਾ E point. ਠੀਕ ਹੈ, F point ਤੇ ਦੇਖੋ x ਦੀ ਵੈਲਿਊ ਕਿੰਨੀ ਹੈ? ਚਾਰ, y ਕਿੰਨਾ ਆਪਣੇ ਕੋਲ? ਮਾਈਨਸ ਸੱਤ। ਠੀਕ ਹੈ, ਹੁਣ ਬੇਟਾ ਇਹ 'ਚ ਆਪਾਂ ਦੇਖਦੇ ਹਾਂ ਇਹਨੂੰ ਫਿਲ ਕਿਵੇਂ ਕਰਨਾ ਟੇਬਲ ਤੇ। ਇਹਨੂੰ ਨੋਟ ਕਰ ਲਓ ਸਾਰੇ ਪੁਆਇੰਟਸ ਨੂੰ। ਹੁਣ ਆਪਾਂ ਇਸ ਟੇਬਲ ਦੇ ਵਿੱਚ ਇਹਨੂੰ ਫਿਲ ਕਰਦੇ ਹਾਂ। ਤੁਸੀਂ ਇੱਦਾਂ ਹੀ ਟੇਬਲ ਬਣਾਉਣਾ ਆ, ਇਹਨੂੰ ਥੋੜ੍ਹਾ ਤੁਸੀਂ ਐਕਸਟੈਂਡ ਕਰ ਲੈਣਾ, ਵਧਾ ਲੈਣਾ ਆ। ਠੀਕ ਹੈ ਜੀ। ਹੁਣ ਦੇਖੋ, ਪਹਿਲਾਂ ਆਪਾਂ ਲਿਖਿਆ ਸੀ A point, ਇੱਥੇ ਲਿਖ ਦਿੰਦੀ ਹਾਂ ਮੈਂ A point. ਉਹ 'ਚ x ਦੀ ਵੈਲਿਊ ਕਿੰਨੀ ਸੀਗੀ ਆਪਣੇ ਕੋਲ? ਅੱਠ ਭੁਜ, y ਕਿੰਨਾ ਸੀਗਾ? ਜ਼ੀਰੋ। ਕਿਹੜੀ ਚੌਥਾਈ 'ਚ ਸੀ? ਉਹ ਸੀਗਾ ਆਪਣੇ ਕੋਲ x Axis ਤੇ। ਠੀਕ ਹੈ, x Axis ਨੂੰ ਬੇਟਾ ਪੰਜਾਬੀ 'ਚ ਕਿਵੇਂ ਲਿਖਾਂਗੇ ਆਪਾਂ? X ਧੁਰਾ। ਠੀਕ ਹੈ, ਤੇ ਨਿਰਦੇਸ਼ ਅੰਕ ਕੀ ਬਣ ਗਏ? X ਅੱਠ, y ਕਿੰਨਾ ਆਪਣੇ ਕੋਲ? ਜ਼ੀਰੋ। ਠੀਕ ਹੈ ਜੀ। ਇੱਦਾਂ ਦੇਖੋ, ਅਗਲਾ ਸੀਗਾ ਆਪਣੇ ਕੋਲ B point, X ਸੀਗਾ ਚਾਰ, Y ਸੀਗਾ ਸੱਤ। ਕਿਹੜੇ Quadrant ਸੀਗਾ ਇਹ? ਫਸਟ Quadrant ਦੇ ਵਿੱਚ। ਤੇ ਨਿਰਦੇਸ਼ਾਂਕ ਕੀ ਬਣ ਗਏ? ਚਾਰ, ਸੱਤ। ਨੈਕਸਟ ਪੁਆਇੰਟ ਸੀ ਬੇਟਾ ਆਪਣੇ ਕੋਲ C, X ਸੀਗਾ ਮਾਈਨਸ ਫੋਰ, Y ਸੀਗਾ ਸੈਵਨ, ਇਹ ਸੈਕਿੰਡ Quadrant ਸੀਗਾ। ਨਿਰਦੇਸ਼ਾਂਕ ਕੀ ਬਣ ਗਿਆ ਆਪਣੇ ਕੋਲ? ਮਾਈਨਸ ਫੋਰ ਸੈਵਨ। ਅੱਗੇ ਸੀਗਾ D point ਬੇਟਾ, X ਸੀਗਾ ਮਾਈਨਸ ਏਟ, Y ਸੀਗਾ ਆਪਣੇ ਕੋਲ ਜ਼ੀਰੋ। ਇਹ ਕਿਹਦੇ ਉੱਪਰ ਸੀਗਾ? X Axis ਉੱਪਰ ਸੀ, X ਧੁਰੇ ਤੇ। ਨਿਰਦੇਸ਼ਾਂਕ ਕੀ ਬਣ ਗਏ? ਮਾਈਨਸ ਏਟ ਜ਼ੀਰੋ। ਉਸ ਤੋਂ ਬਾਅਦ ਸੀਗਾ ਬੇਟਾ ਆਪਣੇ ਕੋਲ E point, ਉਹ 'ਚ X ਸੀਗਾ ਆਪਣੇ ਕੋਲ ਮਾਈਨਸ ਫੋਰ, Y ਸੀਗਾ ਮਾਈਨਸ ਸੈਵਨ। ਕਿਹੜੇ Quadrant ਸੀਗਾ? ਥਰਡ ਦੇ ਵਿੱਚ। ਕਿਵੇਂ ਲਿਖਾਂਗੇ? ਮਾਈਨਸ ਫੋਰ ਮਾਈਨਸ ਸੈਵਨ। ਅੱਗੇ ਸੀਗਾ F point, X ਹੈਗਾ ਸੀ ਫੋਰ, Y ਸੀਗਾ ਮਾਈਨਸ ਸੈਵਨ, Quadrant ਹੈਗਾ ਆਪਣੇ ਕੋਲ ਫੋਰਥ ਤੇ ਕਿਵੇਂ ਲਿਖਾਂਗੇ ਆਪਾਂ? ਫੋਰ ਸੈਵਨ ਮਾਈਨਸ ਦੇ। ਠੀਕ ਹੈ ਜੀ, ਇਹੀ ਤੁਹਾਡੇ ਪੁਆਇੰਟ ਸੀਗੇ ਜਿਹੜੇ ਮੈਂਨੇ ਹੈਕਸਾਗਨ ਬਣਾਈ ਸੀਗੀ। ਤੁਸੀਂ ਕੋਈ ਵੀ ਡਰਾ ਕਰ ਸਕਦੇ ਹੋ ਜੋ ਤੁਹਾਨੂੰ ਸੌਖਾ ਲੱਗਦਾ ਬੇਟਾ, ਪਰ ਲਾਈਨਸ ਦੀ ਵਰਤੋਂ ਕਰਕੇ ਡਰਾ ਕਰਨੀ ਆ। ਇੱਦਾਂ ਬੇਟਾ ਤੁਸੀਂ ਇਹ ਕੁਐਸਚਨ ਸੋਲਵ ਕਰਨਾ ਆ। ਮੈਂ ਤੁਹਾਨੂੰ ਪਹਿਲਾਂ ਇੱਕ ਅੱਧਾ ਪੁਆਇੰਟ ਕੱਢ ਕੇ ਦਿਖਾਉਣੀ ਆ। ਠੀਕ ਹੈ, ਸਭ ਤੋਂ ਪਹਿਲਾਂ ਬੇਟਾ ਤੁਹਾਨੂੰ ਇਹਨਾਂ ਸਾਰੇ ਬਿੰਦੂ ਨਾਮ ਦੇਣਾ ਪਊਗਾ। ਜਿਵੇਂ ਆਹ ਬਿੰਦੂ ਹੋ ਗਿਆ, ਠੀਕ ਹੈ, ਸਾਰੇ ਬਿੰਦੂ ਨੂੰ ਆਪਾਂ ਨਾਮ ਦੇਵਾਂਗੇ। ਕੋਈ ਮਰਜ਼ੀ ਨਾਮ ਦੇ ਸਕਦੇ ਹੋ, A B C D ਜਾਂ A dash B dash C dash, ਜਿਹੜੇ ਇਸ ਡਾਇਗਰਾਮ ਦੇ ਵਿੱਚ ਬਿੰਦੂ ਬਣੇ ਹੋਏ ਨੇ। ਠੀਕ ਹੈ, ਜਿਵੇਂ ਦੇਖੋ ਮੈਂਨੇ ਬਣਾਏ ਹੋਏ ਨੇ this one. ਠੀਕ ਹੈ, ਇੱਦਾਂ ਤੁਸੀਂ ਨਾਮ ਦੇਣੇ ਨੇ ਸਾਰੀ ਡਾਇਗਰਾਮ 'ਚ। ਜਿਵੇਂ ਮੈਂ ਇੱਥੇ ਲਿਖਿਆ ਦੇਖੋ, A ਲਿਖਿਆ, B, B dash, C, C dash, D, D dash, E, E dash। ਤੁਸੀਂ ਕੋਈ ਮਰਜ਼ੀ ਨਾਮ ਦੇ ਸਕਦੇ ਹੋ, F, F dash। ਠੀਕ ਹੈ ਜੀ, ਆ ਦੇਖੋ ਮੈਂਨੇ ਸਾਰੀ ਨੇਮਿੰਗ ਕੀਤੀ ਹੋਈ ਹੈ। ਤੇ H, H dash, ਇੱਥੇ I, I dash, J, J dash, K, K dash, T, T dash, L, L dash, M, M dash, N, P, P dash, R, R dash ਤੇ S। ਤੁਸੀਂ ਜਿਹੜੇ ਮਰਜ਼ੀ ਨਾਮ ਦੇ ਸਕਦੇ ਹੋ A B C letters ਲੈ ਕੇ। ਠੀਕ ਹੈ, ਫਿਰ ਬੇਟਾ ਆਪਣੇ ਦੇ coordinates ਕੱਢਣੇ ਨੇ। ਤੁਹਾਨੂੰ ਇੱਕ ਮੈਂ ਦੱਸਦੀ ਹਾਂ, ਜੇ ਮੰਨ ਲਓ ਆਪਾਂ D ਦੇ ਕੋਆਰਡੀਨੇਟ ਕੱਢਣੇ ਨੇ, ਚਲੋ A ਦੇ ਕੱਢਣੇ ਆ, this one. ਇਹ ਕਿਹਦੇ ਉੱਪਰ ਆ? ਦੇਖੋ Y Axis ਤੇ। ਠੀਕ ਹੈ, ਇੱਥੇ X ਦੀ ਵੈਲਿਊ ਕਿੰਨੀ ਹੈ ਆਪਣੇ ਕੋਲ A point ਤੇ? ਨੌ, Y ਕਿੰਨਾ ਉਹ ਤੁਹਾਡਾ? ਜ਼ੀਰੋ। ਇੱਦਾਂ ਮੰਨ ਲਓ ਤੁਸੀਂ C ਦੇ ਕੱਢਣੇ ਨੇ, ਆ ਦੇਖੋ C point, ਇਹਦੀ X Axis ਤੱਕ ਵੈਲਿਊ ਦੇਖ ਲਓ, Y Axis ਤੱਕ ਦੇਖਿਓ। C dash X ਕਿੰਨਾ ਆਪਣੇ ਕੋਲ? ਟੂ, Y ਕਿੰਨਾ ਬੇਟਾ ਆਪਣੇ ਕੋਲ? ਅੱਠ। ਠੀਕ ਹੈ, ਜਿਹੜੇ ਮਰਜ਼ੀ ਪੁਆਇੰਟ ਕੱਢ ਸਕਦੇ ਹੋ। ਹੁਣ ਜਿਵੇਂ ਤੁਸੀਂ H ਦੇ ਕੱਢਣੇ ਆ, X Axis ਤੇ ਤੇ Y Axis ਤੇ ਆਈ ਲਾਈਨਸ ਡਰਾ ਕਰਕੇ ਦੇਖੋ। ਇਹ 'ਚ ਦੇਖੋ, x ਦੀ ਵੈਲਿਊ ਕਿੰਨੀ ਆਪਣੇ ਕੋਲ? ਮਾਈਨਸ ਸਿਕਸ। Y ਕਿੰਨਾ ਆਪਣੇ ਕੋਲ? ਟੂ। ਇੱਦਾਂ ਹੀ ਦੇਖੋ, ਜਿਵੇਂ I dash ਆ, ਠੀਕ ਹੈ, ਇਹ 'ਚ ਦੇਖੋ x ਦੀ ਵੈਲਿਊ ਕਿੰਨੀ ਆਪਣੇ ਕੋਲ? ਥ੍ਰੀ। Y ਦੀ ਵੈਲਿਊ ਕਿੰਨੀ ਆਪਣੇ ਕੋਲ? ਵਨ। ਬਾਅਦ 'ਚ ਮੈਂ ਤੁਹਾਨੂੰ ਟੇਬਲ ਵੀ ਦਿਖਾਵਾਂਗੀ। ਇੱਦਾਂ ਬੇਟਾ ਤੁਸੀਂ ਨੀਚੇ ਵੈਲਿਊਜ਼ ਜੇ ਕੱਢਣੀਆਂ ਨੇ, ਜਿਵੇਂ k ਆ, x Axis ਤੱਕ ਤੇ y ਤੱਕ। X ਦੀ ਵੈਲਿਊ ਕਿੰਨੀ ਆਪਣੇ ਕੋਲ? ਮਾਈਨਸ ਫਾਈਵ। Y ਦੀ ਵੈਲਿਊ ਕਿੰਨੀ ਆਪਣੇ ਕੋਲ? ਮਾਈਨਸ ਦੇ ਥ੍ਰੀ। ਇੱਦਾਂ ਹੀ ਬੇਟਾ k dash ਆ, ਦੇਖੋ ਇੱਥੇ x ਦੀ ਵੈਲਿਊ ਕਿੰਨੀ ਆਪਣੇ ਕੋਲ? ਫਾਈਵ। Y ਦੀ ਵੈਲਿਊ ਕਿੰਨੀ ਆਪਣੇ ਕੋਲ? ਮਾਈਨਸ ਥ੍ਰੀ। ਠੀਕ ਹੈ ਜੀ। ਇੱਦਾਂ ਆਪਾਂ ਸਾਰੇ ਪੁਆਇੰਟਸ ਕੱਢਾਂਗੇ ਤੇ ਇਹ 'ਚ ਬੇਟਾ ਇਹ ਫਸਟ Quadrant ਆ, ਜਿਹੜੇ ਇਹ ਸਾਰੇ ਪੁਆਇੰਟਸ ਨੇ ਫਸਟ Quadrant ਚ ਆਉਣਗੇ। ਇਹ ਸੈਕਿੰਡ Quadrant ਆ, ਇਹ ਸਾਰੇ ਪੁਆਇੰਟ ਸੈਕਿੰਡ Quadrant ਚ ਆਉਣਗੇ। ਜਿਹੜਾ A ਆ, ਉਹ Y Axis ਤੇ ਆਏਗਾ ਤੇ ਇਹ ਬੇਟਾ ਥਰਡ Quadrant ਆ ਤੁਹਾਡਾ, ਇਹ ਸਾਰੇ ਥਰਡ Quadrant ਚ ਆਉਣਗੇ ਜਿਹੜੇ ਇੱਧਰ ਪੁਆਇੰਟ ਨੇ। ਜਿਹੜੇ ਫੋਰਥ Quadrant 'ਚ ਨੇ, ਠੀਕ ਹੈ, ਫੋਰਥ Quadrant 'ਚ ਹੀ ਆਉਣਗੇ। ਜੋ ਅਸੀਂ ਇਹਨੂੰ ਗ੍ਰਾਫ ਤੇ ਪਲੋਟ ਕਰਦੇ ਹਾਂ ਤੇ ਪੁਆਇੰਟਸ ਕੱਢਦੇ ਹਾਂ, ਤਾਂ ਤੁਹਾਡੇ ਕੋਲ ਨਿਰਦੇਸ਼ਾਂਕ ਇੱਦਾਂ ਆਉਂਦੇ ਨੇ। ਠੀਕ ਹੈ, ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਮੈਂ ਸਾਰੇ ਪੁਆਇੰਟਸ ਕੱਢੇ ਹੋਏ ਨੇ। ਜਿਵੇਂ A point ਤੁਹਾਨੂੰ ਕਿਹਾ ਸੀ ਨਾ ਮੈਂਨੇ, ਕਿੰਨਾ ਸੀ? X zero, Y ਕਿੰਨਾ ਸੀਗਾ? ਨੌ। ਕਿਹੜੇ ਐਕਸਿਸ ਤੇ A point? ਦੇਖੋ, Y Axis ਤੇ, ਠੀਕ ਹੈ, ਤੇ ਜ਼ੀਰੋ ਨੌ ਬਣ ਗਏ ਇਹਦੇ ਕੋਆਰਡੀਨੇਟ। ਜਿਹੜਾ B point ਸੀਗਾ, this one, ਦੇਖੋ ਇਹ 'ਚ x ਦੀ ਵੈਲਿਊ ਕਿੰਨੀ ਦੇਖੋ ਆਪਣੇ ਕੋਲ? ਮਾਈਨਸ ਵਨ। Y ਦੀ ਵੈਲਿਊ ਕਿੰਨੀ ਆਪਣੇ ਕੋਲ? ਅੱਠ। ਤੇ ਕਿਹੜੇ Quadrant 'ਚ ਆ ਗਿਆ ਇਹ? ਸੈਕਿੰਡ Quadrant। ਨਿਰਦੇਸ਼ਾਂਕ ਕੀ ਬਣ ਗਏ? ਮਾਈਨਸ ਵਨ, ਅੱਠ। ਠੀਕ ਹੈ। ਇੱਦਾਂ ਹੀ ਬੇਟਾ ਜਿਵੇਂ ਤੁਹਾਨੂੰ ਮੈਂ ਸਮਝਾਇਆ ਆ, ਸਾਰੇ ਪੁਆਇੰਟਸ ਤੁਸੀਂ ਇੱਦਾਂ ਲਿਖਣੇ ਨੇ, ਠੀਕ ਹੈ, ਇਸ ਟੇਬਲ 'ਚ ਫਿਲ ਕਰਨੇ ਨੇ। ਤੁਸੀਂ ਇਸ ਟੇਬਲ ਦਾ ਸਕਰੀਨਸ਼ਾਟ ਲੈ ਲਓ, ਠੀਕ ਹੈ, ਤੇ ਬਾਅਦ ਵਿੱਚ ਆਰਾਮ ਨਾਲ ਤੁਸੀਂ ਹੌਲੀਡੇਜ਼ ਹੋਮਵਰਕ 'ਚ ਇਹਨੂੰ ਸੋਲਵ ਕਰਿਓ। ਠੀਕ ਹੈ ਜੀ। ਇਹ ਮੈਂ ਸਾਰੇ ਪੁਆਇੰਟਸ ਕੱਢੇ ਹੋਏ ਆ, ਜਿਹੜੇ ਜਿਹੜੇ Coordinates ਨੇ ਉਹ ਸਾਰੇ ਲਿਖੇ ਹੋਏ ਨੇ। ਕਲੀਅਰ ਬੇਟਾ? ਹੁਣ ਨੈਕਸਟ ਦੇਖੋ, ਨੈਕਸਟ ਕੁਐਸਚਨ ਸੀਗਾ ਆਪਣੇ ਕੋਲ। ਪਹਿਲਾਂ ਆਪਾਂ ਇਹਦੇ ਸੋਲਵ ਕੀਤੇ ਸੀਗੇ। ਨੈਕਸਟ ਨੈਕਸਟ ਸੀਗਾ ਬੇਟਾ ਆਪਣੇ ਕੋਲ this one. ਇਹ ਵੀ ਇਦਾਂ ਹੀ ਸੋਲਵ ਕਰਨਾ ਤੇ ਇਹ ਵੀ ਇਦਾਂ ਹੀ ਸੋਲਵ ਕਰਨਾ, ਫਿਰ ਇਹ ਚਾਰਟ 'ਚ ਫਿਲ ਕਰਨੇ ਆ ਦੋਨੋਂ। ਆ ਦੇਖੋ, ਮੈਂਨੇ ਕੀਤੇ ਹੋਏ ਆ ਸੇਮ ਇਦਾਂ ਹੀ ਬੇਟਾ। ਪਹਿਲਾਂ ਆਪਾਂ ਨਾਮ ਦਵਾਂਗੇ, ਦੇਖੋ, ਠੀਕ ਹੈ, ਪਹਿਲਾਂ ਮੈਂ ਨਾਮ ਦੇਤੇ A A dash, ਠੀਕ ਹੈ, B B dash, C C dash, D E E dash। ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਮਰਜ਼ੀ ਨਾਮ ਦੇ ਸਕਦੇ ਹੋ। G G dash, F F dash, H H dash ਤੇ ਆ ਪੁਆਇੰਟ K ਆ। ਠੀਕ ਹੈ ਜੀ। ਹੁਣ ਦੇਖੋ, ਇਹਦੇ ਵਿੱਚ ਦੇਖੋ ਬੇਟਾ, ਮੈਂ ਅਗਲੀ ਡਾਇਗਰਾਮ 'ਚ ਦੱਸ ਦਿੰਦੀ ਹਾਂ। ਇਹ 'ਚ ਦੇਖੋ, ਜਿਹੜਾ A point ਆ ਤੇ A dash ਆ, ਇਹ ਕਿਹਦੇ ਉੱਪਰ ਲਾਈ ਕਰ ਰਹੇ ਆ? X Axis ਤੇ। ਠੀਕ ਹੈ, ਦੋਨੋਂ X Axis ਤੇ ਨੇ। ਜਿਹੜਾ D point ਆ ਤੇ ਬੇਟਾ K point ਆ, ਇਹ ਦੋਨੋਂ ਕਿਤੇ ਲਾਈ ਕਰਦੇ ਨੇ? ਦੇਖੋ, Y Axis ਤੇ। ਇਹ ਤੁਹਾਡਾ Y Axis ਆ, minus Y, Y, X, minus X। ਠੀਕ ਹੈ, ਆ origin zero ਆ। ਫਸਟ quadrant, ਸੈਕਿੰਡ, ਥਰਡ ਤੇ ਫੋਰਥ। ਹੁਣ ਜੇ ਆਪਾਂ ਨਿਰਦੇਸ਼ ਅੰਕ ਡਰਾ ਕਰਦੇ ਹਾਂ ਤੇ ਇਦਾਂ ਬਣਦੇ ਨੇ। ਹੁਣ ਜਿਵੇਂ A ਬਿੰਦੂ ਆ, ਤੁਹਾਨੂੰ ਕਿਹਾ ਸੀ ਨਾ ਇਹ ਕਿਹਦੇ ਚ ਲਾਈ ਕਰਦਾ ਹੈ? ਇਹ x Axis ਤੇ। ਇਹ 'ਚ x ਦੀ ਵੈਲਿਊ ਦੇਖੋ ਕਿੰਨੀ ਆ? ਤੇਰਾਂ। A point this x the value ਕਿੰਨੀ ਹੈ? ਮਾਈਨਸ ਤੇਰਾਂ, y ਕਿੰਨਾ? ਜ਼ੀਰੋ ਤੇ coordinates ਕੀ ਬਣ ਗਏ? ਮਾਈਨਸ ਤੇਰਾਂ, ਜ਼ੀਰੋ। ਇਦਾਂ ਹੀ A dash, x ਕਿੰਨਾ? ਤੇਰਾਂ, y ਹੈਗਾ ਜ਼ੀਰੋ, x Axis ਤੇ ਆ, ਮਾਈਨਸ ਤੇਰਾਂ, ਜ਼ੀਰੋ। ਇਦਾਂ ਹੀ ਬੇਟਾ B point ਆ, ਦੇਖੋ ਜੇ ਆਪਾਂ ਡਰਾ ਕਰਦੇ ਹਾਂ, ਠੀਕ ਹੈ, ਇੱਧਰ B dash ਆ ਗਿਆ ਤੇ ਇੱਧਰ ਤੁਹਾਡਾ B ਆ ਗਿਆ। B ਹੈਗਾ ਮਾਈਨਸ ਸੈਵਨ ਤੇ ਫੋਰ। B dash ਕਿੰਨਾ ਬੇਟਾ? ਸੈਵਨ ਤੇ ਫੋਰ। ਠੀਕ ਹੈ, ਇਹ ਹੈਗਾ ਸੀ ਮਾਈਨਸ ਸੈਵਨ, ਫੋਰ, ਇੱਧਰ ਹੈਗਾ ਆਪਣੇ ਕੋਲ ਸੈਵਨ ਤੇ ਫੋਰ। ਸੈਕਿੰਡ quadrant ਚ ਆ ਗਿਆ ਮਾਈਨਸ ਸੈਵਨ ਤੇ ਫੋਰ, ਸੈਵਨ ਤੇ ਫੋਰ ਬੇਟਾ ਫਸਟ ਚ ਆ ਗਿਆ। ਇਹ ਇਹਦੇ coordinates ਲਿਖਤੇ। ਠੀਕ ਹੈ, ਇਦਾਂ ਤੁਸੀਂ ਸਾਰੇ ਪੁਆਇੰਟਸ ਨੇ ਫਾਈਂਡ ਆਊਟ ਕਰਨੇ ਨੇ। ਠੀਕ ਹੈ ਜੀ। ਹੁਣ ਜਿਵੇਂ ਆ ਦੇਖੋ, G ਹੋ ਗਿਆ, G point ਲਈ x ਕਿੰਨਾ? ਮਾਈਨਸ ਸੈਵਨ, y ਕਿੰਨਾ ਆਪਣੇ ਕੋਲ? ਮਾਈਨਸ ਦੇ ਫੋਰ। ਇੱਦਾਂ ਹੀ ਇੱਦਾਂ ਹੀ ਬੇਟਾ G dash ਲਈ x ਕਿੰਨਾ ਆਪਣੇ ਕੋਲ? ਸੈਵਨ, y ਕਿੰਨਾ ਆਪਣੇ ਕੋਲ? ਮਾਈਨਸ ਫੋਰ। ਇਹ ਕਿੰਨਾ, ਕਿਹੜਾ quadrant ਹੋ ਗਿਆ? ਥਰਡ। ਆ ਹੋ ਗਿਆ ਆਪਣੇ ਕੋਲ ਫੋਰਥ।
ਠੀਕ ਹੈ, G ਤੇ D dash. ਠੀਕ ਹੈ, ਇਹ coordinates ਬੇਟਾ ਨੋਟ ਕਰ ਲਓ ਤੇ ਇਹਨੂੰ ਤੁਸੀਂ ਮਿਲਾ ਲੈਣਾ। ਠੀਕ ਹੈ, ਇੱਦਾਂ ਤੁਸੀਂ ਇਹ ਪ੍ਰੋਜੈਕਟ ਵਰਕ ਸਾਰਾ ਕਰਨਾ ਹੈ। ਕਲੀਅਰ ਜੀ? ਇੱਕ ਲਾਸਟ ਸੀ ਡਾਇਗਰਾਮ ਆਪਣੇ ਕੋਲ, this one. ਠੀਕ ਹੈ, ਆਈ ਬੇਟਾ ਮੈਂ ਇਹਦੀ ਨੇਮਿੰਗ ਦਿੱਤੀ ਹੋਈ ਆ। ਬਸ ਮੈਥਡ ਇਹੀ ਹੈ ਬੇਟਾ, ਐਕਸ ਐਕਸਿਸ ਤੇ ਦੇਖ ਲਓ, ਫਿਰ ਵਾਈ ਐਕਸਿਸ ਤੇ, ਫਿਰ ਉਹਦੇ ਕੋਆਰਡੀਨੇਟ ਫਾਈਂਡ ਆਊਟ ਕਰ ਲਓ। ਠੀਕ ਹੈ ਜੀ। ਆ ਦੇਖੋ ਜੀ, ਮੈਂਨੇ ਇਹ ਫਾਈਂਡ ਆਊਟ ਕੀਤੇ ਹੋਏ ਆ। ਜਿਵੇਂ ਇੱਕ ਤਾਂ ਦੱਸ ਦਿੰਦੀ ਹਾਂ, ਜਿਵੇਂ ਇਹ ਹੈਗਾ ਆਪਣੇ ਕੋਲ ਦਿਸ, x ਦੀ ਵੈਲਿਊ ਕਿੰਨੇ ਬੇਟਾ? ਥਰਟੀਨ, y ਕਿੰਨਾ ਆਪਣੇ ਕੋਲ ਦੇਖੋ ਪੰਜ। ਠੀਕ ਹੈ, ਕਿਹੜੇ quadrant 'ਚ ਆ ਗਿਆ? ਫਸਟ quadrant. ਨਿਰਦੇਸ਼ਾਂਕ ਕਿੰਨੇ ਬਣ ਗਏ? ਬਾਰਾਂ ਤੇ ਪੰਜ। ਇੱਦਾਂ ਹੀ A dash, ਇਹ 'ਚ ਦੇਖੋ x ਕਿੰਨਾ ਗਿਆਰਾਂ, y ਕਿੰਨਾ ਆਪਣੇ ਕੋਲ ਮਾਈਨਸ ਪੰਜ, ਫੋਰਥ quadrant 'ਚ ਆ ਗਿਆ, ਨਿਰਦੇਸ਼ਾਂਕ ਆ ਗਏ ਗਿਆਰਾਂ ਤੇ ਮਾਈਨਸ ਪੰਜ। ਇਹਦੀ ਦੇਖੋ ਜਿਹੜਾ B point ਆ, ਬਸ x Axis ਤੱਕ ਦੇਖ ਲਓ ਬੇਟਾ ਤੇ y Axis ਤੱਕ ਦੇਖ ਲਓ। X ਕਿੰਨਾ ਚਾਰ, y ਕਿੰਨਾ ਆਪਣੇ ਕੋਲ ਛੇ, ਫਸਟ quadrant 'ਚ ਚਾਰ ਛੇ ਇਹਦੇ coordinates ਬਣ ਗਏ। ਇੱਦਾਂ ਹੀ B dash ਆ ਦੇਖੋ, ਠੀਕ ਹੈ, x ਕਿੰਨਾ ਆਪਣੇ ਕੋਲ ਇੱਕ, y ਕਿੰਨਾ ਆਪਣੇ ਕੋਲ ਮਾਈਨਸ ਸੱਤ, ਕਿਹੜੇ quadrant 'ਚ ਆ ਗਿਆ? ਫੋਰਥ, ਇੱਕ ਤੇ ਮਾਈਨਸ ਸੱਤ। ਇੱਦਾਂ ਹੀ C ਦੇਖੋ, x ਕਿੰਨਾ ਦੇਖੋ ਆਪਣੇ ਕੋਲ ਮਾਈਨਸ ਸੱਤ, y ਕਿੰਨਾ ਆਪਣੇ ਕੋਲ ਮਾਈਨਸ ਦੇ ਚਾਰ, ਥਰਡ quadrant 'ਚ ਆ ਗਿਆ ਇਹ, ਨਿਰਦੇਸ਼ਾਂਕ ਕੀ ਬਣ ਗਏ? ਮਾਈਨਸ ਸੱਤ ਮਾਈਨਸ ਚਾਰ। ਠੀਕ ਹੈ ਜੀ, ਮੈਨੂੰ ਉਮੀਦ ਹੈ ਤੁਹਾਨੂੰ ਇਹ ਮੈਥਡ ਸਮਝ ਆ ਗਿਆ ਹੋਣਾ। ਇੱਦਾਂ ਤੁਸੀਂ ਪੁਆਇੰਟਸ ਡਰਾ ਕਰਨੇ ਨੇ, ਕਲਰਫੁਲ ਬਣਾ ਲੈਣਾ ਆ। ਠੀਕ ਹੈ, ਤੇ ਤੁਸੀਂ ਇੱਦਾਂ ਹੀ ਬੇਟੇ ਨਿਰਦੇਸ਼ਾਂਕ ਫਾਈਂਡ ਆਊਟ ਕਰ ਲੈਣੇ ਨੇ। ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਕਲੀਅਰ ਬੇਟਾ? ਨੈਕਸਟ ਕੁਐਸਚਨ ਸੀ ਬੇਟਾ ਆਪਣੇ ਕੋਲ, ਲੀਡਿੰਗ ਕੁਐਸਚਨ ਜਿਹੜੇ ਹੈਗੇ ਨੇ, ਇੰਪੋਰਟੈਂਟ ਕੁਐਸਚਨ ਨੇ ਇਹ। What are the Cartesian coordinate? ਨਿਰਦੇਸ਼ਾਂਕ ਹੁੰਦੇ ਕੀ ਨੇ? ਠੀਕ ਹੈ, x ਤੇ y ਦੀ values, values of x and y। ਠੀਕ ਹੈ, x ਅਤੇ y ਦੇ ਮੁੱਲ।
ਜਿਹੜੇ ਕਿਸੇ ਬਿੰਦੂ ਨੂੰ ਇੱਥੇ ਨਾਲ ਲਿਖ ਦਿਓ, ਚਲੋ, values of x and y of a point। ਠੀਕ ਹੈ, x ਅਤੇ y ਦੇ ਮੁੱਲ ਕਿਸੇ ਬਿੰਦੂ ਦੇ x ਅਤੇ y ਦੇ ਮੁੱਲ। ਠੀਕ ਹੈ ਜੀ। Find the new coordinates of the point when we rotate the axis by one eighty in clockwise direction. ਜਦੋਂ ਅਸੀਂ ਧੁਰਿਆਂ ਨੂੰ ਘੜੀ ਦੀ ਦਿਸ਼ਾ ਵਿੱਚ ਇੱਕ ਸੌ ਅੱਸੀ ਤੇ ਘੁਮਾਉਂਦੇ ਹਾਂ, ਤਾਂ ਬਿੰਦੂ ਮਾਈਨਸ ਤਿੰਨ ਮਾਈਨਸ ਚਾਰ ਦੇ ਨਵੇਂ ਨਿਰਦੇਸ਼ਾਂਕ ਲੱਭੋ। ਆ ਦੇਖੋ ਬੇਟਾ, ਕਿਉਂਕਿ ਗ੍ਰਾਫ ਤੇ ਆਪਾਂ ਰਿਪਰੈਜ਼ੈਂਟ ਕਰਦੇ ਹਾਂ, x minus x, y minus y, ਇੱਥੇ ਜ਼ੀਰੋ, one two three, one two three four, one two three four, one two three four। ਹੁਣ ਇਹ 'ਚ ਦੇਖੋ, ਆਪਣੇ ਕੋਲ ਬਿੰਦੂ ਹੈਗਾ x minus three y four, one two three। X minus ਇੱਧਰ ਹੈਗਾ ਮਾਈਨਸ ਵਾਲੇ x ਵਾਲੇ ਪਾਸੇ, x ਹੈਗਾ ਮਾਈਨਸ ਥ੍ਰੀ, y ਹੈਗਾ ਬੇਟਾ four, one two three four, this one। ਠੀਕ ਹੈ, ਮੰਨ ਲਓ ਇਹ ਪੁਆਇੰਟ ਤੁਹਾਡਾ A ਆ, ਮਾਈਨਸ ਥ੍ਰੀ ਤੇ ਫੋਰ। ਠੀਕ ਹੈ ਜੀ। ਹੁਣ ਇਹਨੂੰ ਆਪਾਂ ਕਲੌਕਵਾਈਜ਼ ਡਾਇਰੈਕਸ਼ਨ 'ਚ ਘੁਮਾਉਣਾ ਆ, ਘੜੀ ਦੀ ਦਿਸ਼ਾ ਵੱਲ, ਇੱਕ ਸੌ ਅੱਸੀ ਡਿਗਰੀ ਦੇ ਐਂਗਲ ਤੇ। ਠੀਕ ਹੈ, ਜੇ ਆਪਾਂ ਕੋਈ ਸਿੰਪਲ ਦੀ ਲਾਈਨਸ ਡਰਾ ਕਰੀਏ ਤਾਂ ਇੱਕ ਸੌ ਅੱਸੀ ਦਾ ਕੋਣ ਕੀ ਬਣੂਗਾ? ਜਦੋਂ ਨੂੰ ਘੜੀ ਦੀ ਸੂਈ ਘੁੰਮਦੀ ਆ, ਮੀਨਸ ਦਿਸ ਡਾਇਰੈਕਸ਼ਨ 'ਚ ਇੱਧਰਲੇ ਪਾਸੇ ਆ ਜਾਊਗਾ। ਕਿਹੜੇ ਕਿਹੜੇ Quadrant ਸੀਗਾ ਇਹ? ਸੈਕਿੰਡ 'ਚ, ਇਹ ਫਸਟ ਸੀਗਾ, ਇਹ ਥਰਡ। ਹੁਣ ਕਿਹੜੇ Quadrant ਚਲਾ ਜਾਊਗਾ ਇਹ? ਫੋਰਥ Quadrant 'ਚ। ਠੀਕ ਹੈ, ਫੋਰਥ Quadrant ਦੇ ਵਿੱਚ ਬੇਟਾ x ਕੀ ਆਊ ਤੁਹਾਡਾ? ਪੋਜ਼ਿਟਿਵ। Y ਤੁਹਾਡਾ ਕੀ ਆਊਗਾ? ਨੈਗੇਟਿਵ, ਮਤਲਬ ਇੱਥੇ ਚਲਾ ਜਾਊਗਾ ਪੁਆਇੰਟ, ਜਿਹਨੂੰ ਆਪਾਂ ਨਾਮ ਦੇ ਦਿੰਦੇ ਆ A dash। ਠੀਕ ਹੈ, ਤੇ ਇਹਦੇ Coordinates ਕੀ ਬਣਨਗੇ? ਥ੍ਰੀ, x three ਆਊਗਾ, y ਕਿੰਨਾ ਆਊਗਾ? ਮਾਈਨਸ ਫੋਰ। ਠੀਕ ਹੈ, ਜਦੋਂ ਆਪਾਂ ਕਲੌਕਵਾਈਜ਼ ਡਾਇਰੈਕਸ਼ਨ ਦੇ ਵਿੱਚ ਇੱਕ ਸੌ ਅੱਸੀ ਦੇ ਐਂਗਲ ਤੇ ਘੁਮਾਉਂਦੇ ਆ, ਠੀਕ ਹੈ, ਕਿਹੜੀ ਚੌਥਾਈ ਚ ਵਗ ਗਿਆ ਬੇਟਾ? ਚੌਥੀ ਦੇ ਵਿੱਚ। ਉੱਥੇ x ਕੀ ਹੁੰਦਾ? ਪੋਜ਼ਿਟਿਵ, y ਕੀ ਆਪਣੇ ਕੋਲ? ਨੈਗੇਟਿਵ। ਠੀਕ ਹੈ, ਤੇ ਨਿਊ ਨਵੇਂ ਨਿਰਦੇਸ਼ਾਂਕ ਕੀ ਬਣ ਗਏ ਆਪਣੇ ਕੋਲ? ਥ੍ਰੀ ਤੇ ਮਾਈਨਸ ਫੋਰ। ਕਲੀਅਰ ਜੀ? What are the coordinates of the image six three in fourth quadrant? Same ਇਹਦੇ ਨਾਲ ਦਾ ਕੁਐਸਚਨ ਹੀ ਆ, ਇਦਾਂ ਹੀ ਇਹ ਕਰਾਂਗੇ ਆਪਾਂ। ਆ ਦੇਖੋ, x ਤੁਹਾਨੂੰ ਗ੍ਰਾਫ ਤੇ ਰਿਪਰੈਜ਼ੈਂਟ ਕਰਕੇ ਦਿਖਾਉਣੀ ਆ, y ਮਾਈਨਸ y, ਇੱਥੇ origin, ਠੀਕ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਠੀਕ ਹੈ, ਮੈਂ ਲਾਈਨਸ ਡਰਾ ਕਰਤੀ ਹਾਂ। X ਹੈਗਾ ਛੇ, Y ਹੈਗਾ ਆਪਣੇ ਕੋਲ ਤਿੰਨ। X ਛੇ ਆ ਦੇਖੋ, Y ਹੈਗਾ ਆਪਣੇ ਕੋਲ ਤਿੰਨ। This point, ਹੁਣ A ਦਾ ਨਾਮ ਦੇ ਲੈਂਦੇ ਆ ਛੇ ਤਿੰਨ। ਇਹ ਫਸਟ quadrant ਚ, ਕਿਹੜੇ quadrant ਚ ਕਰਨਾ ਆਪਾਂ ਨੇ? ਫੋਰਥ। ਦੇਖੋ, ਇਹ ਸੈਕਿੰਡ ਆ ਗਿਆ, ਇਹ ਥਰਡ ਆ ਗਿਆ, ਇਹ ਆ ਗਿਆ ਫੋਰਥ। ਆਪਣੇ ਫੋਰਥ quadrant ਚ ਕਰਨਾ, ਠੀਕ ਹੈ। ਇਹਦੀ ਇਮੇਜ ਨੀਚੇ ਨੂੰ ਜਾਏਗਾ, this one. ਜਿੰਨਾ ਉੱਪਰ ਹੈ ਬੇਟਾ, ਓਨਾ ਹੀ ਨੀਚੇ। ਇਹ 'ਚ ਦੇਖੋ, x ਕੀ ਹੈ ਤੁਹਾਡਾ? ਪੋਜ਼ਿਟਿਵ ਹੀ ਰਹੇਗਾ। Y ਤੁਹਾਡਾ ਕੀ ਆ ਜਾਏਗਾ? ਨੈਗੇਟਿਵ, ਠੀਕ ਹੈ। ਜਿੰਨੀ ਡਿਸਟੈਂਸ ਉੱਪਰ ਆ, ਓਨੀ ਡਿਸਟੈਂਸ ਨੀਚੇ। ਤਾਂ ਫੋਰਥ quadrant 'ਚ ਇਹਦੀ ਇਮੇਜ ਦੇ ਨਿਰਦੇਸ਼ਾਂਕ ਕੀ ਬਣ ਗਏ ਆਪਣੇ ਕੋਲ? ਕੋਆਰਡੀਨੇਟ ਛੇ ਤੇ ਮਾਈਨਸ ਤਿੰਨ। ਇਹਨੂੰ ਜੇ ਤੁਸੀਂ A dash ਦਾ ਨਾਮ ਦੇ ਦਿਓ, ਠੀਕ ਹੈ ਜੀ। ਨੈਕਸਟ ਹੈਗਾ, what type of represented do we get for x is equal to four unit? X ਬੇਟਾ ਚਾਰ ਇਕਾਈ ਆ, ਇਹਨੂੰ ਕਾਰਟੀਸ਼ਨ ਸਮਤਲ ਵਿੱਚ ਆਰੇਖੀ ਰੂਪ ਵਿੱਚ ਕਿਸ ਤਰ੍ਹਾਂ ਦਾ ਇਹ ਹੁੰਦਾ ਹੈ, ਕਿੱਦਾਂ ਦਾ ਗ੍ਰਾਫ ਬਣੂਗਾ? ਆ ਦੇਖੋ, x minus x, y minus y ਤੇ ਜ਼ੀਰੋ, ਇੱਕ, ਦੋ, ਤਿੰਨ, ਚਾਰ, ਠੀਕ ਹੈ। X ਹੈਗਾ ਚਾਰ, ਇੱਕ, ਦੋ, ਤਿੰਨ, ਚਾਰ, this one, ਠੀਕ ਹੈ। ਇਹ ਲਾਈਨ ਹੈ ਜਿਹੜੀ, ਇਹ ਕਿਹਨੂੰ ਰਿਪਰੈਜ਼ੈਂਟ ਕਰ ਰਹੀ ਹੈ? X is equal to four, ਠੀਕ ਹੈ। ਆਲੇਖ ਬਣਾਉਣਾ ਸੀ, ਇੱਕ ਸਟ੍ਰੇਟ ਲਾਈਨ ਆ, ਠੀਕ। ਇਹ ਕਿਹਦੇ ਪੈਰਲਲ ਹੋਊਗੀ? X is equal to four y ਧੁਰੇ ਦੇ ਸਮਾਂਤਰ। ਲਿਖਾਂਗੇ x is equal to four is parallel to y axis, ਠੀਕ ਹੈ। Y axis ਦੇ ਕੀ ਹੈ ਇਹ? ਪੈਰਲਲ। Thanks ਬੇਟਾ ਫॉर ਵਾਚਿੰਗ this video. ਅੱਛੀ ਲੱਗੀ, ਲਾਈਕ ਜ਼ਰੂਰ ਕਰ ਦੇਣਾ। Thanks ਬੇਟਾ ਜੀ, ਤੇ ਕਮੈਂਟ ਬੇਟਾ ਜ਼ਰੂਰ ਕਰਨਾ। Thanks ਬੇਟਾ।